Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਵੀਡੀਓ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੂਗਾ। ਹੋਰ ਜੀ, ਮੀਂਹ ਨੇ ਬਹੁਤ ਜ਼ਿਆਦਾ ਆਪਣਾ ਬੁਰਾ ਹਾਲ ਕੀਤਾ ਹੋਇਆ ਹੈ ਨਾ, ਸਾਰੇ ਥਾਂ ਹੀ ਆ ਮੀਂਹ। ਪੰਜਾਬ 'ਚ ਤਾਂ ਵੈਸੇ ਤਕਰੀਬਨ ਸਾਰੇ ਥਾਂ ਹੀ ਆ, ਬਹੁਤ ਜ਼ਿਆਦਾ ਮੀਂਹ ਆ। ਤੇ ਅੱਜ ਕੁਛ ਫਰਕ ਆ, ਸਵੇਰੇ ਤਾਂ ਫਿਰ ਭੂਰ ਜਿਹੀ ਪਈ ਸੀਗੀ। ਅੱਜ ਹੈਗਾ 4 ਸਤੰਬਰ ਆ, ਸਵੇਰੇ ਸੀਗੀ ਭੂਰ ਜਿਹੀ ਤੇ ਹੁਣ ਵੀ ਬੱਦਲ ਪੂਰਾ ਹੋਇਆ ਪਿਆ, ਪਤਾ ਨਹੀਂ ਕਦੋਂ ਆ ਜਾਊਗਾ। ਤੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਮੀਂਹ ਨੇ। ਚਲੋ ਮੀਂਹ ਜਿੰਨਾ ਮਰਜ਼ੀ ਪੈ ਜਾਂਦਾ, ਚਲੋ ਨੁਕਸਾਨ ਨਾ ਕਰਦਾ, ਜਿਵੇਂ ਮਾਝੇ ਦੇ ਵਿੱਚ ਜ਼ਿਆਦਾ ਨੁਕਸਾਨ ਆ ਤੇ ਉਹ ਨਾ ਕਰਦਾ। ਤੇ ਪੰਜਾਬ ਇੱਧਰ ਚਲੋ ਠੀਕ ਆ, ਇਹ ਦੁਆਬੇ ਦੇ ਵਿੱਚ ਜਿਵੇਂ ਸਾਡਾ ਮੋਗਾ ਏਰੀਆ, ਸਾਨੂੰ ਵੀ ਇੰਨਾ ਨਹੀਂ ਹੈਗਾ, ਖਤਰਾ ਨਹੀਂ ਹੈਗਾ। ਤੇ ਇੱਕ ਛੱਤਾਂ ਸਾਰੇ ਜਿਹਤੋਂ ਮਰਜ਼ੀ ਪੁੱਛ ਲਾ, ਸਾਰੇ ਕਹੀ ਜਾਂਦੇ ਛੱਤਾਂ ਚੋਂਦੀਆਂ ਹਨਾ। ਕਈਆਂ ਦੇ ਤਾਂ ਲੈਂਟਰ ਵੀ ਚੋਣ ਲੱਗ ਗਏ। ਤੇ ਵੇਖੋ ਜੀ, ਕਰੋਪੀ ਆ, ਕੋਈ ਸਮਾਂ ਹੀ ਇਹੋ ਜਿਹਾ ਹੁੰਦਾ ਨਾ, ਤੇ ਕੋਈ ਕਸ਼ਟ ਆਪਾਂ ਸਾਰਿਆਂ ਨੇ ਝੱਲਣਾ ਹੁੰਦਾ ਗਾ। ਤੇ ਸਾਡੇ ਵੀ ਜਿੱਥੇ ਗੱਡੀ ਖੜ੍ਹੀ, ਟਰੈਕਟਰ ਖੜ੍ਹਾ, ਉਹ ਵੀ ਹੈ, ਉਹ ਹੈ ਤਾਂ ਉੱਪਰ ਫਰਸ਼ ਵੀ ਲਾਈ ਹੋਈ ਆ, ਜਿਹੜੇ ਪੱਥਰ ਦੇ ਸੀਮੈਂਟ ਜਿਹੇ ਦੇ ਹੁੰਦੇ ਆ, ਉਹੀ ਮਤਲਬ ਬਾਲੇ ਆ ਤੇ ਉਹੀ ਉਹ ਹੈਗੀਆਂ ਜਿਹੜੀਆਂ ਇੱਟਾਂ ਟਾਈਲਾਂ ਜਿਹੀਆਂ ਹੁੰਦੀਆਂ ਨੇ। ਤੇ ਫਿਰ ਵੀ ਮਾੜਾ ਮੋਟਾ ਕਿਸੇ ਸਾਈਡਾਂ ਸੁੱਡਾਂ ਤੋਂ ਚੋਂਦਾ ਉਹ ਵੀ। ਤੇ ਨਾਲੇ ਇੰਨਾ ਮਜ਼ਬੂਤ ਬਣਾਇਆ ਹੋਇਆ, ਲੁੱਕ ਲੁੱਕ ਪਾ ਕੇ ਫਰਸ਼ ਫੁਰਸ਼ ਲਾਈ ਹੋਈ ਆ ਉੱਧਰ। ਪਰ ਕੋਠੀ ਤਾਂ ਨਹੀਂ ਚੋਂਦੀ, ਚਲੋ ਕੋਠੀ ਤਾਂ ਆਪਣੇ ਨਾਲੇ ਇਹ ਤਾਂ ਡੋਲ ਸੀਲਿੰਗ ਜਿਹੜੀ ਕੀਤੀ ਹੁੰਦੀ ਉਹ ਵੀ ਕੀਤੀ ਆ। ਚਲੋ ਇਹ ਤਾਂ ਨਹੀਂ ਚੋਂਦੀ ਗੀ, ਕਈ ਭੈਣਾਂ ਕਹਿੰਦੀਆਂ ਵੀ ਸਾਡੇ ਲੈਂਟਰ ਵੀ ਚੋਂਦੇ ਆ ਤੇ ਬਹੁਤ ਜ਼ਿਆਦਾ ਨੁਕਸਾਨ ਆ ਹਨਾ। ਚਲੋ ਜੀ, ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰ ਲਈਆਂ, ਕਿਉਂਕਿ ਜਿਹੋ ਜਿਹਾ ਸਮਾਂ ਚੱਲਦਾ ਹੁੰਦਾ ਉਹੋ ਜਿਹੀਆਂ ਫਿਰ ਆਪਾਂ ਨੂੰ ਇੱਕ ਦੂਜੇ ਨੂੰ, YouTube family ਨੂੰ ਗੱਲਾਂ ਸਾਂਝੀਆਂ ਕਰਨੀਆਂ ਪੈਂਦੀਆਂ। ਤੇ ਆਪਣੇ ਕੋਲੇ ਕੋਟੀ ਬਣ ਕੇ ਰੈਡੀ ਹੋਈ ਸੀਗੀ, ਕਿਉਂਕਿ ਹੁਣ ਇਹ ਸੀਜ਼ਨ ਬਹੁਤ ਫਾਸਟ ਤੇ ਭੱਜਿਆ ਹੁੰਦਾ, ਤੇਜ਼ੀ ਨਾਲ ਬਹੁਤ ਆਉਂਦਾ ਵਾ। ਤੇ ਬਸ ਮਹੀਨਾ ਇੱਕ ਰਹਿ ਗਿਆ ਤੇ ਫਿਰ ਜਾਣੀ ਬਹੁਤ ਜ਼ਿਆਦਾ ਕਸ ਇਸ ਚੀਜ਼ ਦਾ ਪੈ ਜਾਣਾ। ਵੈਸੇ ਆਪਣੇ ਕੋਲ ਤਾਂ ਹੁਣ ਵੀ ਬਹੁਤ ਕਸ ਆ, ਤੇ ਚਲੋ ਜਿਵੇਂ ਜਿਵੇਂ ਵਾਰੀ ਹੁੰਦੀ ਆਪਾਂ ਕੱਢੀ ਜਾਂਦੇ ਹਾਂ ਹਨਾ। ਤੇ ਬਹੁਤ ਤੁਹਾਡਾ ਜਾਕਟਾਂ ਕੋਟੀਆਂ 'ਚ ਆਪਾਂ ਨੂੰ ਪਿਆਰ ਮਿਲਿਆ ਹੈਗਾ। ਲਓ ਜੀ ਦੇਖੋ, ਲਓ ਜੀ ਇਹ ਆਪਣੇ ਕੋਲ ਕੋਟੀ ਬਣ ਕੇ ਰੈਡੀ ਹੋ ਗਈ ਸੀਗੀ। ਮੈਂ ਕਿਹਾ ਮੈਂ ਦਿਖਾਵਾਂ।
ਇੱਕ ਨਾ ਜਿਹੜੀਆਂ ਮੇਰੀਆਂ ਭੈਣਾਂ ਮੈਨੂੰ ਫੋਨ ਕਾਲ ਲਾਉਂਦੀਆਂ, ਤੁਸੀਂ ਨਾ ਮੈਨੂੰ ਜੇ ਵੀ ਤੁਸੀਂ ਮੈਨੂੰ WhatsApp ਕਾਲ ਜ਼ਿਆਦਾ ਲਾਇਆ ਕਰੋ। ਇੱਕ ਭੈਣ ਨੇ ਫੋਨ ਲਾਇਆ ਸੀ, ਉਹ ਮੇਰੇ ਬੇਟੇ ਨੇ ਚੱਕਿਆ ਸੀ, ਕਹਿੰਦੀ ਵੀ ਇੰਗਲਿਸ਼ ਦੇ ਵਿੱਚ ਵੀ ਵੀਡੀਓ ਆਉਂਦੀ ਆ। ਜੋ ਭੈਣ ਵੀਡੀਓ ਵੇਖਦੀ ਹੋਣੀ, ਮੈਨੂੰ ਐਂ ਤਾਂ ਪਤਾ ਨਹੀਂ ਵੀ ਕਿਹਨੇ ਲਾਇਆ ਸੀਗਾ। ਤੇ ਉਹ ਇੰਗਲਿਸ਼ ਦੇ ਵਿੱਚ ਨਾ ਅਸੀਂ ਨਹੀਂ ਕੀਤੀ, ਉਹ YouTube ਨਹੀਂ ਕਰਤੀ ਉਹ ਇੰਗਲਿਸ਼ ਦੇ ਵਿੱਚ। ਉਹ ਪਤਾ ਨਹੀਂ ਉਹਨਾਂ ਨੇ ਕਾਹਤੋਂ ਇਸ ਤਰ੍ਹਾਂ ਕਰਤਾ ਹੈ ਔਖਾ। ਤੇ ਉਹਨੇ ਇੱਕ ਐਪ ਹੁੰਦਾ, ਤੁਸੀਂ ਐਪ ਲਾ ਲਿਆ ਕਰੋ ਤੇ ਫਿਰ ਉਹ ਪੰਜਾਬੀ 'ਚ ਹੋ ਜਾਂਦਾ ਹੈਗਾ। ਤੇ ਪਰ ਹੈ ਗਲਤ ਹੋ ਗਿਆ ਥੋੜ੍ਹਾ ਜਿਹਾ ਇਹ। ਉਹ ਐਪ ਲਾ ਕੇ ਦੇਖਣ ਨਾਲ ਫਿਰ ਤੁਹਾਨੂੰ ਪੰਜਾਬੀ 'ਚ ਹੋ ਜਾਂਦਾ ਹੈਗਾ। ਤੁਸੀਂ ਉਹ ਕਰਵਾ ਲਿਓ ਕਿਸੇ ਤੋਂ ਵੀ ਕਿੱਦਾਂ ਪੰਜਾਬੀ 'ਚ ਹੋ। ਤੇ ਉਹ ਕਿਸੇ ਨੇ ਫੋਨ ਲਾਇਆ ਸੀਗੀ, ਮੇਰੇ ਬੇਟੇ ਨੇ ਚੱਕਿਆ, ਕਹਿੰਦੀ ਮੈਂ ਤਾਂ ਵੀਡੀਓ ਦੇਖਣੀ ਸੀਗੀ ਤੇ ਕਹਿੰਦੀ ਵੀ ਉਹ ਇੰਗਲਿਸ਼ 'ਚ ਆਉਂਦੀ ਹੈ, ਪਰ ਉਹ ਆਪਾਂ ਨਹੀਂ ਕੀਤੀ ਇੰਗਲਿਸ਼ 'ਚ, ਉਹ YouTube ਨਹੀਂ ਕਰਤੀ ਇੰਗਲਿਸ਼ ਦੇ ਵਿੱਚ ਸਾਰਿਆਂ ਦੇ। ਕਿਸੇ ਕਿਸੇ ਵੀਡੀਓ 'ਚ ਹੈ, ਕਿਸੇ 'ਚ ਪੰਜਾਬੀ ਜਿਵੇਂ ਮੈਂ ਬੋਲਦੀ ਇੱਦਾਂ ਹੀ ਚੱਲਦੀ ਆ। ਲਓ ਜੀ ਦੇਖੋ, ਬਹੁਤ ਸੋਹਣੀ ਕੋਟੀ ਬਣ ਕੇ ਤਿਆਰ ਆ। ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ। ਲਓ ਜੀ, ਬਹੁਤ ਸੋਹਣੀ। ਇਸ ਤਰ੍ਹਾਂ ਕੈਮਰਾ ਜਿਵੇਂ ਸਹੀ ਜਿਹਾ ਨਹੀਂ ਹੋਇਆ ਹੈਗਾ, ਇਸ ਤਰ੍ਹਾਂ ਕਰਦੇ ਆ। ਲਓ ਜੀ ਦੇਖੋ ਜੀ, ਦੇਖੋ ਇਸ ਤਰ੍ਹਾਂ ਬਣ ਕੇ ਵਾਈਟ ਕਲਰ, ਜਿੱਦਾਂ ਜਿੱਦਾਂ ਬਣ ਕੇ ਤਿਆਰ ਹੋਈ ਹੈ ਮੈਂ ਤੁਹਾਨੂੰ ਦਿਖਾਈ ਜਾਊਂਗੀ, ਕਿਉਂਕਿ ਤੁਹਾਨੂੰ ਇਸ ਤਰ੍ਹਾਂ ਪਤਾ ਲੱਗ ਜੂ ਆਪਣੇ ਕੋਲੇ ਕਿੱਦਾਂ ਦੀ ਚੀਜ਼ ਬਣ ਕੇ ਤਿਆਰ ਹੁੰਦੀ ਆ ਤੇ ਤੁਸੀਂ ਵੀ ਆਪਦੀ ਆਰਡਰ ਬੁੱਕ ਕਰਵਾ ਸਕਦੇ ਆ। ਲਓ ਜੀ, ਇਹ ਆਪਾਂ ਕੋਟੀਆਂ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ, ਆਪਾਂ ਇਕੱਠੀਆਂ ਕਿਸੇ ਦੀਆਂ ਤਿਆਰ ਕਰਦੇ, ਜਦੋਂ ਇਕੱਠੀਆਂ ਤਿਆਰ ਕੀਤੀਆਂ ਫਿਰ ਵੀ ਤੁਹਾਨੂੰ ਦੱਸਾਂਗੇ, ਫਿਰ ਆਪਾਂ ਉਹਦੀ ਰੇਟ ਦੱਸਾਂਗੇ ਵੀ ਕਿੰਨੇ ਕਿੰਨੇ ਰੇਟ ਦੀਆਂ ਆਪਾਂ ਲਾ ਰਹੇ ਹਾਂ। ਤੇ ਇਹ 8 ਕੋਟੀਆਂ, 6-7 ਕੋਟੀਆਂ ਉਹਨਾਂ ਦੇ ਇਕੱਠੀਆਂ ਹੀ ਆ ਵੀ ਬਾਹਰੋਂ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ। ਤੇ ਜਿਵੇਂ ਜਿਵੇਂ ਬਣ ਕੇ ਤਿਆਰ ਹੋਈ ਜਾਂਦੀ, ਕਿਉਂਕਿ ਜਿਹੜੀ ਮਤਲਬ ਕਿਸੇ ਨੇ ਉਹ ਵੀਡੀਓ ਨਹੀਂ ਦੇਖੀਗੀ, ਇਹ ਕਿਸੇ ਕੋਲ ਵੀਡੀਓ ਆ ਜਾਂਦੀ ਆ ਤਾਂ ਤੁਸੀਂ ਤੁਹਾਨੂੰ ਆਈਡੀਆ ਹੋ ਜਾਂਦਾ ਵੀ ਕਿੱਦਾਂ ਬਣ ਕੇ ਵੀ ਕਿੱਦਾਂ ਦੀ ਚੀਜ਼ ਆਪਾਂ ਬਣਾ ਰਹੇ ਹਾਂ। ਤੇ ਬਟਨ ਨਹੀਂ ਲਾਏ ਗੇ, ਕਿਉਂਕਿ ਬਟਨ ਆਪਣੇ ਕੋਲੇ ਹੈ ਨਹੀਂ ਸੀਗੇ, ਆਪਾਂ ਬਟਨ ਇਕੱਠੇ ਲਿਆ ਕੇ ਤੇ ਫਿਰ ਸਾਰਿਆਂ ਨੂੰ ਲਾ ਦਾਂਗੇ। ਵੈਸੇ ਮੈਂ ਥੋਪੇ ਜਿਹੇ ਆਏ ਲਾਤੇ ਸੀਗੇ, ਬਟਨ ਰਹਿੰਦੇ ਲਾਉਣ ਵਾਲੇ, ਕਿਉਂਕਿ ਜਦੋਂ ਆਪਾਂ ਕੋਰੀਅਰ ਕਰਵਾਉਣ ਲੱਗੇ ਤਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ। ਫਿਰ ਵੀ ਕਈ ਵਾਰ ਉਹ ਵੀਡੀਓ ਨਹੀਂ ਆਉਂਦੀ, ਇਹ ਆ ਜਾਂਦੀ ਹੈ। ਲਓ ਜੀ ਦੇਖੋ, ਬਹੁਤ ਸੋਹਣੀ ਚਿੱਟੇ ਕਲਰ ਦੀ ਆ। ਇੱਕ ਮੈਂ ਤੁਹਾਨੂੰ ਦਿਖਾਤੀ ਸੀਗੀ ਗੋਲਡਨ ਕਲਰ ਦੀ, ਨਹੀਂ ਉਹ ਮੈਂ ਸ਼ਾਇਦ ਮੈਂ ਵੀਰਪਾਲ ਕੌਰ ਬਲੌਗ ਦੇ ਵਿੱਚ ਪਾਈ ਸੀਗੀ, ਉਹ 'ਚ ਦਿਖਾਈ ਹੈ। ਇਹ Pind kale ke ਦਿਖਾਊਂ। ਤੇ ਅੱਜ ਆਪਾਂ ਬਲੈਕ ਇੱਕ ਉਹਨਾਂ ਦੀ ਤਿਆਰ ਕਰੀ ਜਾਂਦੇ ਹਾਂ, ਵਾਈਟ ਬਲੈਕ ਵਾਈਟ ਜ਼ਿਆਦਾ ਵਾ ਉਹਨਾਂ ਦੀਆਂ, ਤੇ ਸਾਰੀਆਂ ਤੁਹਾਨੂੰ ਦਿਖਾਵਾਂਗੇ। ਉਹ 6, 7, 8 ਨਾਗ ਆ ਉਹਨਾਂ ਦੇ ਸਨੇ ਬਲਾਊਜ਼ ਵਗੈਰਾ, ਤੇ ਫਿਰ ਤੁਹਾਨੂੰ ਰੇਟ ਵੀ ਸਾਰਾ ਇਕੱਠਾ ਹੀ ਦੱਸਾਂਗੇ। ਲਓ ਜੀ, ਤੁਸੀਂ ਬਣਵਾ ਸਕਦੇ ਆ।
ਬਟਨ ਲਾ ਕੇ ਤਿਆਰ ਹੋ ਤੇ ਹਜੇ ਧੁੱਪੇ ਆਪਾਂ ਲਾਤੇ ਸੀ ਇਕੱਲੇ। ਬਹੁਤ ਵਧੀਆ ਬਾਂਹ ਤੇ ਵੀ ਆਪਾਂ ਇਸ ਤਰ੍ਹਾਂ ਡਿਜ਼ਾਈਨ ਪਾਤਾ ਸੀਗਾ। ਤੁਹਾਨੂੰ ਵੀ ਇਸ ਤਰ੍ਹਾਂ ਕਿਸੇ ਚੀਜ਼ ਦੀ ਜ਼ਰੂਰਤ ਹੋਵੇ, ਤੁਸੀਂ ਆਪਦਾ ਬਲਾਊਜ਼, ਕੋਟੀ, ਜਾਕਟ ਕੁਛ ਵੀ ਬਣਾਉਣਾ ਵਾ ਤੇ ਪਰ ਆਰਡਰ ਤੁਹਾਨੂੰ ਪਹਿਲਾਂ ਬੁੱਕ ਕਰਕੇ ਕਰਨਾ ਪੈਣਾ ਵਾ, ਤੇ ਆਪਾਂ ਤੁਹਾਡਾ ਜੋ ਤੁਹਾਡੀ ਚੀਜ਼ ਆ ਤੇ ਬਣ ਕੇ ਤਿਆਰ ਹੋਈ ਆ। ਤੇ ਇੱਕ ਆਪਣੀ ਮੁਕਤਸਰ ਵਾਲੀ ਭੈਣ ਆਪਣੇ ਨਾਲ ਜੁੜੇ ਹੋਏ, ਉਹਨਾਂ ਦੀ ਕੋਟੀ ਆ, ਮੈਂ ਉਹਨਾਂ ਨੇ ਕਮੈਂਟ ਕੀਤਾ ਸੀਗਾ ਵੀ ਵੀਡੀਓ ਵੇਖਦੇ ਹੋਣਗੇ। ਹਾਂ ਭੈਣ, ਤੁਹਾਡੀ ਕੋਟੀ ਬਸ ਤਿਆਰ ਕਰੀ ਜਾਂਦੇ ਆ। ਭੈਣ ਨੇ ਮੈਸੇਜ ਕੀਤਾ ਸੀ WhatsApp 'ਚ, ਕਹਿੰਦੀ ਵੀ ਆਪਣੀ ਕੋਟੀ ਤਿਆਰ ਹੋ ਗਈ ਤੇ ਪਰ ਵੀਡੀਓ ਵੇਖਦੇ ਹੋਣਗੇ। ਹਾਂ, ਕੋਈ ਗੱਲ ਨਹੀਂ, ਆਪਾਂ ਤੁਹਾਡੀ ਵੀ ਕੋਟੀ ਤਿਆਰ ਕਰੀ ਜਾਂਦੇ ਆ। ਲਓ ਜੀ, ਇਹ ਜਿਹੜੀ ਮੁਕਤਸਰ ਵਾਲੀ ਭੈਣ ਦੀ ਕੋਟੀ ਦੀ ਮੈਂ ਗੱਲ ਕਰਦੀ ਹਾਂ, ਪਿਛਲੇ ਜਨਵਰੀ ਦੇ ਇਹਦਾ ਆਰਡਰ ਬੁੱਕ ਹੋਇਆ ਵਾ ਤੇ ਹਜੇ ਤੱਕ ਆਪਾਂ ਤੋਂ ਬਣਾ ਕੇ ਨਹੀਂ ਦਿੱਤੀ ਗਈ। ਕੋਈ ਗੱਲ ਨਹੀਂ, ਹੁਣ ਆਪਾਂ ਬਣਾ ਕੇ ਦੇਵਾਂਗੇ ਜ਼ਰੂਰ। ਲਓ ਜੀ, ਚਲੋ ਜੀ ਠੀਕ ਆ। ਤੁਹਾਨੂੰ ਵੀ ਪਸੰਦ ਹੋਵੇ, ਤੁਸੀਂ ਵੀ ਇਸ ਤਰ੍ਹਾਂ ਜਾਕਟ, ਕੋਟੀ, ਬਲਾਊਜ਼ ਕੁਛ ਵੀ ਬਣਵਾਉਣਾ, ਬਣਵਾ ਸਕਦੇ ਆ। ਆਰਡਰ ਆਪਦੇ ਪਹਿਲਾਂ ਬੁੱਕ ਕਰਵਾਇਓ। ਹਜੇ ਆਪਾਂ ਬਟਨ ਲਾਉਣੇ ਕਰਕੇ ਸੈਟਿੰਗ ਜੀ ਹੋਊਗੀ। ਤੇ ਲਓ ਜੀ, ਆਪਾਂ ਜੇਬਾਂ ਵੀ ਲਾਈਆਂ ਨੇ ਇਹਨਾਂ ਦੇ, ਦੇਖੋ ਜੇਬਾਂ ਲੱਗੀਆਂ ਹੋਈਆਂ। ਐ ਖੁੱਲੀਆਂ ਡੁੱਲੀਆਂ ਆਪਾਂ ਜੇਬਾਂ ਲਾਉਣੀਆਂ, ਜੇਬਾਂ ਲਾਈਆਂ ਹੋਈਆਂ, ਕਿਉਂਕਿ ਜਿਨ੍ਹਾਂ ਕੋਲੇ ਜਾਣੀਆਂ ਇਹ, ਉਹਨਾਂ ਨੂੰ ਵੀ ਪਹਿਲਾਂ ਪਤਾ ਲੱਗ ਜਾਣਾ ਹੈਗਾ, ਨਾਪ ਦਾ ਵੀ ਪਤਾ ਲੱਗ ਜਾਣਾ ਵੀ ਇਸ ਤਰ੍ਹਾਂ ਬਣੀ ਹੋਈ ਹੈ। ਲਓ ਜੀ, ਚਲੋ ਜੀ, ਆਪਾਂ ਕੋਟੀ ਤੁਹਾਨੂੰ ਦਿਖਾਤੀ ਆ, ਕਿਉਂਕਿ ਜਿਹਨਾਂ ਕੋਲ ਇਹ ਵੀਡੀਓ ਆ ਗਈ, ਪਹਿਲਾਂ ਕਿਸੇ ਨੂੰ ਹੁੰਦਾ ਵੀ ਚਲੋ ਆਪਾਂ ਬਣਵਾਉਣਾ ਹਨਾ, ਤੇ ਆਰਡਰ ਤੁਹਾਨੂੰ ਪਹਿਲਾਂ ਬੁੱਕ ਦੇ ਕਰਵਾਉਣੇ ਪੈਣਗੇ। ਤੁਹਾਨੂੰ ਦੱਸਿਆ ਵੀ ਜਿਵੇਂ ਹੁਣ ਮੁਕਤਸਰ ਭੈਣ ਜਨਵਰੀ ਦੀ ਤੇ ਬੁੱਕ ਹੋਇਆ ਤੇ ਹਜੇ ਤੱਕ ਬਣਾ ਕੇ ਨਹੀਂ ਦਿੱਤੀ ਗਈ, ਤੇ ਐਂ ਬਹੁਤ ਟਾਈਮ ਲੱਗ ਜਾਂਦਾ ਹੈਗਾ। ਲਓ ਜੀ, ਤੇ ਹੁਣ ਆਪਾਂ ਸਵੇਰੇ ਆਪਾਂ ਬਲੈਕ ਜਾਕਟ ਤੇ ਕੋਟੀ ਕੋਰੀਅਰ ਕਰਵਾਉਣੀ, ਆਪਾਂ ਸਵੇਰੇ ਤੁਹਾਨੂੰ ਵੀ ਦੱਸਾਂਗੇ ਆਪਾਂ ਕਿੱਥੇ ਕਰਵਾਉਣੀ। ਹਜੇ ਆਪਾਂ ਸਿਲਾਈ ਕਰਨ ਵਾਲੀ ਰਹਿੰਦੀ, ਆਪਾਂ ਸਿਲਾਈ ਕਰ ਦਈਏ, ਫਿਰ ਤੁਹਾਨੂੰ ਸਵੇਰੇ ਦਿਖਾਵਾਂਗੇ। ਤੇ ਨਾਲੇ ਹਜੇ ਆਪਣੇ ਕੋਲੇ ਉਹ ਗੂਗਲ ਪੇ ਹਜੇ ਉਹਨਾਂ ਦਾ ਡਨ ਨਹੀਂ ਹੋਇਆ। ਜਦੋਂ ਗੂਗਲ ਪੇ ਡਨ ਹੋ ਗਿਆ ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਹੁੰਦੇ ਹਨਾ, ਪਹਿਲਾਂ ਨਹੀਂ ਦਿਖਾਉਂਦੇ ਹੁੰਦੇ। ਚਲੋ ਰਾਤ ਨੂੰ ਦਾ ਫੋਨ ਆਇਆ ਸੀ ਵੀ ਅਸੀਂ ਅੱਜ ਕਰਵਾਵਾਂਗੇ, ਤੇ ਜੇ ਅੱਜ ਉਹਨਾਂ ਨੇ ਕਰਵਾਤਾ ਤੇ ਫਿਰ ਆਪਾਂ ਤੁਹਾਨੂੰ ਸਵੇਰੇ ਵੀਡੀਓ ਦਿਖਾ ਦਾਂਗੇ। ਉਹ ਤਾਂ ਜਾਣਾ ਤਾਂ ਅੱਜ ਵੀ ਘਰਦਿਆਂ ਨੇ ਸੀਗਾ, ਨਹੀਂ ਤਾਂ ਫੜਾਏ ਆਉਂਦੇ, ਕੋਰੀਅਰ ਕਰਵਾਏ ਆਉਂਦੇ, ਪਰ ਆਪਣੇ ਕੋਲੇ ਹਜੇ ਵੀ ਪੈਸੇ ਨਹੀਂ ਨਾ ਪਹੁੰਚੇਗੇ ਤਾਂ ਓਨਾ ਚਿਰ ਨਹੀਂ ਆਪਾਂ ਕਰਵਾ ਸਕਦੇ ਗੇ। ਤੇ ਚਲੋ ਹੁਣ ਕੱਲ੍ਹ ਤੇ ਗੱਲ ਜਾਊਗੀ, ਜਦੋਂ ਪੈਸੇ ਆਉਣਗੇ ਆਪਾਂ ਫਿਰ ਚੀਜ਼ ਅਗਲੇ ਕੋਰੀਅਰ ਕਰਵਾਉਣੀ ਹੁੰਦੀ ਆ। ਤੇ ਪਹਿਲਾਂ ਮੇਰੀਆਂ ਭੈਣਾਂ ਕਹਿਣਗੀਆਂ ਵੀ ਸਾਥੋਂ ਵੀ ਜਿਵੇਂ ਮੈਨੂੰ ਆਰਡਰ ਦਿੰਦੀਆਂ ਜਾਕਟਾਂ ਕੋਟੀਆਂ ਦੇ, ਕਹਿਣਗੀਆਂ ਤੁਸੀਂ ਪਹਿਲਾਂ ਪੈਸੇ ਪਵਾ ਲਓ, ਤੇ ਪਰ ਪਹਿਲਾਂ ਆਪਾਂ ਪੈਸੇ ਨਹੀਂ ਪਵਾਉਂਦੇ। ਜਦੋਂ ਚੀਜ਼ ਬਣ ਗਈ, ਉਹਨਾਂ ਨੇ ਵੀਡੀਓ ਕਾਲ ਕਰਕੇ ਦਿਖਾਤੀ, ਉਦੋਂ ਪੈਸੇ, ਉਦੋਂ ਰਿਕੁਐਸਟ ਹੁੰਦੀ ਆ ਮੇਰੀ ਵੀ ਉਦੋਂ ਨਾ ਅਟਕਾਇਆ ਕਰੋ, ਉਦੋਂ ਨਾ ਕਿਹਾ ਕਰੋ ਵੀ ਇੱਕ ਦਿਨ ਦੋ ਦਿਨ ਰੁਕ ਜਾਓ, ਉਦੋਂ ਨਾ ਕਿਹਾ ਕਰੋ ਤੁਸੀਂ।
ਕਿਉਂਕਿ ਮੈਂ ਤਾਂ ਵੀ ਆਪਾਂ ਕੰਮ ਇੱਕ ਨੰਬਰ ਸਾਫ਼ ਸੁਥਰਾ ਕਰਦੇ ਹਾਂ, ਵੀ ਮੈਂ ਕੋਈ ਇਹ ਨਹੀਂ ਕਹਿੰਦੀ ਵੀ ਆਪਾਂ ਪੈਸੇ ਰੱਖ ਲਈਏ, ਵੀ ਪਹਿਲਾਂ ਲੈ ਲਈਏ ਤਾਂ, ਕਿਉਂਕਿ ਐਂ ਹੁੰਦਾ ਚੀਜ਼ ਅਗਲੇ ਦੀ ਬਣੇ ਨਾ ਬਣੇ, ਸਿਰਦਰਦੀ ਆਪਣੀ ਹੁੰਦੀ। ਆਪਾਂ ਕਿਹੜਾ ਦੋ ਨੰਬਰ ਦਾ ਕੰਮ ਕਰਨਾ ਵੀ ਚੱਲ ਕੋਈ ਨਾ ਬਣ ਗਈ ਤਾਂ ਬਣ ਗਈ, ਸਹੀ ਹੈ ਨਾ? ਇਹ ਜਿਹਾ ਕੁਛ ਨਹੀਂ ਨਾ ਆਪਾਂ ਕਰਨਾ। ਜਦੋਂ ਤੁਹਾਡੀ ਚੀਜ਼ ਬਣ ਕੇ ਤਿਆਰ ਹੋ ਜਾਂਦੀ, ਤੁਸੀਂ ਉਦੋਂ ਨਾ ਅੜਕਿਆ ਕਰੋ, ਉਦੋਂ ਤੁਸੀਂ ਉਸੇ ਟਾਈਮ ਹੀ ਚੀਜ਼ ਮੰਗਵਾਇਆ ਕਰੋ ਮੇਰੇ ਤੋਂ, ਕਿਉਂਕਿ ਮੈਂ ਬਹੁਤ ਮੁਸ਼ਕਲ ਦੇ ਨਾਲ ਚੀਜ਼ ਤਿਆਰ ਕਰਕੇ ਦਿੰਦੀ ਹਾਂ, ਕਿਉਂਕਿ ਇਹਨਾਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈਗਾ। ਅਤੇ ਚਲੋ ਕੋਈ ਨਾ, ਆਪਾਂ ਸਵੇਰੇ ਤੁਹਾਨੂੰ ਜਾਕਟ ਅਤੇ ਕੋਟੀ ਆਪਾਂ ਤੁਹਾਨੂੰ ਉਹ ਦਿਖਾਵਾਂਗੇ, ਅਤੇ ਜਦੋਂ ਆਪਣੇ ਕੋਲੇ ਪੈਸੇ ਡਨ ਹੋ ਗਏ। ਚਲੋ ਜੀ ਠੀਕ ਹੈ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਅਤੇ ਰਿਕੁਐਸਟ ਆ ਮੇਰੀਆਂ ਭੈਣਾਂ, ਤੁਸੀਂ ਵੀ YouTube video ਬਹੁਤ ਘੱਟ ਵੇਖਦੀਆਂ, ਵੀਡੀਓ ਨੂੰ ਪਤਾ ਨਹੀਂ ਕੀ ਗੱਲ ਆ, ਬਹੁਤ ਘੱਟ ਵੇਖਦੀ, ਵੀਡੀਓ ਬਹੁਤ ਵੇਖਿਆ ਕਰੋ ਤੁਸੀਂ ਵੀ, ਮਿਹਨਤ ਬਹੁਤ ਲੱਗਦੀ ਵੀਡੀਓ ਬਣਾਉਣ 'ਤੇ। ਚਲੋ ਜੀ ਠੀਕ ਹੈ, ਵੀਡੀਓ ਵੀ ਆਪਣੀ 10 ਮਿੰਟ ਦੀ ਹੋ ਗਈ। ਧੰਨਵਾਦ ਆਪਣੇ ਨਾਲ ਜੁੜਨ ਦਾ।